ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਅਸਾਂ ਉੱਡ ਜਾਣਾ। ਸਾਡੀ ਲੰਬੀ ਜਿਹੀ ਉਡਾਰੀ ਵੇ ਬਾਬਲਾ ਕਿਹੜੇ ਦੇਸ਼ ਜਾਣਾ। ਸਾਡੀ ਲੰਬੀ ਉਡਾਰੀ ਵੇ ਬਾਬਲਾ ਕਿਹੜੇ ਦੇਸ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਅਸਾਂ ਉੱਡ ਜਾਣਾ। ਤੇਰੇ ਮਹਿਲਾਂ ਦੇ ਵਿੱਚ ਬਾਬਲਾ ਵੇ ਡੋਲਾ ਨਹੀਂਓ ਲੰਘਦਾ। ਤੇਰੇ ਮਹਿਲਾਂ ਦੇ ਵਿੱਚ ਬਾਬਲਾ ਡੋਲਾ ਨਹੀਂਓ ਲੰਘਦਾ, ਨਹੀਂਓ ਲੰਘਦਾ। ਸਾਡੀ ਲੰਬੀ ਉਡਾਰੀ ਵੇ ਬਾਬਲਾ ਕਿਹੜੇ ਦੇਸ਼ ਜਾਣਾ। ਸਾਡੀ ਲੰਬੀ ਉਡਾਰੀ ਵੇ ਬਾਬਲਾ ਕਿਹੜੇ ਦੇਸ਼ ਜਾਣਾ। ਇੱਕ ਇੱਟ ਪੱਟ ਲਾ ਦੇਵਾਂਗਾ ਧੀਏ ਘਰ ਜਾ ਆਪਣੇ। ਇੱਕ ਇੱਟ ਪੱਟ ਦੇਵਾਂਗਾ ਧੀਏ ਜਾ ਆਪਣੇ ਘਰ ਜਾ ਆਪਣੇ। ਇੱਕ ਇੱਟ ਪੱਟ ਦੇਵਾਂਗਾ ਧੀਏ ਘਰ ਜਾ ਆਪਣੇ। ਤੇਰੇ ਬਾਗਾਂ ਦੇ ਵਿੱਚ ਵੇ ਬਾਬਲ ਡੋਲਾ ਨਹੀਂਓ ਲੰਘਦਾ। ਤੇਰੇ ਬਾਗਾਂ ਦੇ ਵਿੱਚ ਵਿੱਚ ਵੇ ਬਾਬਲਾ ਡੋਲਾ ਨਹੀਂਓ ਲੰਘਦਾ। ਇੱਕ ਟਾਹਲੀ ਪਟਾ ਦੇਊਂਗਾ ਧੀਏ ਘਰ ਜਾ ਆਪਣੇ। ਇੱਕ ਟਾਹਲੀ ਪਟਾ ਦੇਊਂਗਾ ਧੀਏ ਜਾ ਘਰ ਆਪਣੇ। ਇੱਕ ਟਾਹਲੀ ਪਟਾ ਦੇਊਂਗਾ ਧੀਏ ਜਾ ਘਰ ਆਪਣੇ। ਤੇਰੇ ਮਹਿਲਾਂ ਦੇ ਵਿੱਚ ਵੇ ਬਾਬਲਾ ਗੁੱਡੀਆਂ ਕੌਣ ਖੇਡੂ। ਤੇਰੇ ਮਹਿਲਾਂ ਵਿੱਚ ਵੇ ਬਾਬਲਾ ਗੁੱਡੀਆਂ ਕੌਣ ਖੇਡੂ। ਬਾਬਲਾ ਗੁੱਡੀਆਂ ਕੌਣ ਖੇਡੂ। ਮੇਰੀਆਂ ਖੇਡਣ ਪੋਤੀਆਂ ਧੀਏ ਘਰ ਜਾ ਆਪਣੇ। ਮੇਰੀਆਂ ਖੇਡਣ ਪੋਤੀਆਂ ਧੀਏ ਘਰ ਜਾ ਆਪਣੇ।
ਧੀਏ ਜਾ ਘਰ ਆਪਣੇ। ਤੇਰੇ ਮਹਿਲਾਂ ਦੇ ਵਿੱਚ ਬਾਬਲਾ ਚਰਖਾ ਕੌਣ ਕੱਤੂ? ਤੇਰੇ ਮਹਿਲਾਂ ਵਿੱਚ ਵਿੱਚ ਵੇ ਬਾਬਲਾ ਚਰਖਾ ਕੌਣ ਕੱਤੂ? ਬਾਬਲਾ ਚਰਖਾ ਕੌਣ ਕੱਤੂ? ਮੇਰੀਆਂ ਕੱਤਣ ਪੋਤੀਆਂ ਧੀਏ, ਘਰ ਜਾ ਆਪਣੇ। ਮੇਰੀਆਂ ਕੱਤਣ ਪੋਤੀਆਂ ਧੀਏ, ਨੀ ਘਰ ਜਾ ਆਪਣੇ, ਧੀਏ ਘਰ ਜਾ ਆਪਣੇ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ, ਅਸਾਂ ਉੱਡ ਵੀ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ, ਅਸਾਂ ਉੱਡ ਵੇ ਜਾਣਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। ਅੰਤ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਧੰਨਵਾਦ ਜੀ। ਅੰਤ ਤੱਕ ਵੀਡੀਓ ਜ਼ਰੂਰ ਸ਼ੇਅਰ।